ਹਿਰਾਸਤ ਵਿੱਚ ਡੱਲੇਵਾਲ ਨੂੰ ਲੈ ਜਾਣ ਤੋਂ ਬਾਅਦ ਕਿਸਾਨਾਂ ਦਾ ਰੋਹ ਭੜਕ ਗਿਆ ਤੇ ਉਹਨਾਂ ਨੇ ਵੱਡਾ ਐਲਾਨ ਕੀਤਾ ਹੈ। ਡੱਲੇਵਾਲ ਦੀ ਥਾਂ ਹੁਣ ਮਰਨ ਵਰਤ ਤੇ ਕਿਸਾਨ ਸੁਖਜੀਤ ਸਿੰਘ ਬੈਠਣਗੇ। ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਦਸ ਦਿਨ ਦਾ ਅਲਟੀਮੇਟਮ ਦਿੱਤਾ ਗਿਆ। ਮੰਗਾਂ ਨਾ ਮੰਨਣ ਤੇ ਛੇ ਦਸੰਬਰ ਤੋਂ ਜਥੇ ਦਿੱਲੀ ਨੂੰ ਜਾਣਗੇ। ਸਰਵਣ ਸਿੰਘ ਪੰਧੇਰ ਨੇ ਆਖਿਆ, ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਹੀ ਘਰ ਜਾਵਾਂਗੇ। ਸੁਰਜੀਤ ਸਿੰਘ ਦਾ ਕਹਿਣਾ ਹੈ, ਆਖਿਆ ਕਿ ਜੇਕਰ ਮੇਰੇ ਪ੍ਰਾਣ ਚਲੇ ਜਾਣ ਤਾਂ ਮੰਗਾਂ ਨਾ ਮੰਨਣ ਤੱਕ ਮੇਰੀ ਦੇਹ ਦਾ ਸੰਸਕਾਰ ਨਾ ਕੀਤਾ ਜਾਵੇ। ਮੰਨੀਆਂ ਹੋਈਆਂ ਮੰਗਾਂ ਸਰਕਾਰ ਲਾਗੂ ਨਹੀਂ ਕਰ ਰਹੀ। ਜਗਜੀਤ ਸਿੰਘ ਡੱਲੇਵਾਲ ਨਾਲ ਸਾਡੀ ਸਵੇਰੇ ਗੱਲ ਹੋਈ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਜੋ ਮਰਨ ਵਰਤ ਉਹਨਾਂ ਖਨੌਰੀ ਬਾਰਡਰ ਤੇ ਸ਼ੁਰੂ ਕਰਨਾ ਸੀ, ਉੱਥੇ ਹਸਪਤਾਲ ਦੇ ਵਿੱਚ ਹੀ ਕਰ ਦਿੱਤਾ ਗਿਆ ਹੈ। ਜਗਜੀਤ ਸਿੰਘ ਡੱਲੇਵਾਲ ਨੇ ਸਰਕਾਰ ਦਾ ਪਾਣੀ ਵੀ ਨਹੀਂ ਪੀਤਾ।
हमारी बारह मांगे केंद्र के साथ है। हम पंजाब सरकार के खिलाफ इस आंदोलन में कोई भी हमने कॉल नहीं दी, क्योंकि केंद्र के साथ हमारी लड़ाई थी। जो पंजाब की सरकार ने केंद्र से मिलकर हमारे आंदोलन को खत्म करने का निर्णय लिया था, उसको दोबारा उसी तरह से कंटिन्यूटी रखने के लिए दोनों फोरमों ने फैसला किया है कि अब सुखजीत सिंह जी हरदो झंडे इसके बाद अमर अनशन पे ऊपर बैठेंगे और केंद्र अथवा पंजाब सरकार ने जो हमारा आंदोलन खत्म करने का निर्णय लिया था, वो आंदोलन पहले की तरह कंटिन्यूटी जारी रहेगा और ये आंदोलन चलता रहेगा। मैं फिर अपील करता हूं देश के किसान मजदूर से, आइए अब निर्णायक लड़ाई में हम पहुंचे हैं। या तो केंद्र वार्ता करेगा या फिर टकराएगा, ये केंद्र और पंजाब ने सोचना है। दस दिन का समय है केंद्र के पास, वो वार्ता करे, कोई ठोस प्रपोजल लाए, किसानों के मसले हल हों। हम वार्ता के लिए दरवाजे खुले रखते हैं। दस दिन के बाद अगर सरकार ने कोई निर्णय ना लिया तो शंभू बॉर्डर से दिल्ली कूच जत्थों के रूप में होगा। ये भी फैसला उसी तरह जो हमने अनाउंसमेंट किया जारी रहेगा।
ਸੁਖਜੀਤ ਸਿੰਘ ਹਰਦੋ ਝੰਡੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਸੁਖਜੀਤ ਜੀ, ਕਿਸ ਤਰੀਕੇ ਨਾਲ ਦੇਖੀਏ, ਕਿਉਂਕਿ ਇਸ ਸਮੇਂ ਜਿਹੜਾ ਮਰਨ ਵਰਤ ਤੇ ਤੁਸੀਂ ਡਟ ਚੁੱਕੇ ਹੋ, ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ, ਦੂਸਰੇ ਪਾਸੇ ਤੁਸੀਂ ਹੋ।
ਇਹ ਨਾ ਮੈਨੂੰ ਪੁਰਾਣੀ ਯਾਦ ਆ ਗਈ ਦੋ ਹਜ਼ਾਰ ਬਾਈ ਦੀ। ਪਟਿਆਲੇ ਅਸੀਂ ਬੈਠੇ ਸੀ ਪੰਜ ਜਣੇ, ਮੈਂ, ਜਗਜੀਤ ਸਿੰਘ ਡੱਲੇਵਾਲ, ਸੁਖਦੇਵ ਸਿੰਘ ਭੋਜਰਾਜ ਔਰ ਦੋ ਸਾਡੇ ਸਾਥੀ ਹੋਰ ਸੀਗੇ, ਕੁਲਵਿੰਦਰ ਸਿੰਘ ਪੰਜੋਲਾ, ਇੱਕ ਚਾਚੋਵਾਲੀ ਸੀਗੇ, ਤਰਸੇਮ ਸਿੰਘ ਚਾਚੋਵਾਲੀ।
ਕੁਲਵਿੰਦਰ ਸਿੰਘ ਪੰਜੋਲਾ।
ਅਸੀਂ ਦਸ ਦਿਨ ਉੱਥੇ ਬੈਠੇ, ਸਰਕਾਰ ਝੁਕੀ, ਸਾਡੀਆਂ ਬਿਜਲੀ ਬੋਰਡ ਨਾਲ ਸੰਬੰਧਿਤ ਜਿਹੜੀਆਂ ਸੱਤ ਮੰਗਾਂ ਜਿਹੜੀਆਂ ਬੜੀਆਂ ਤੀਹ ਸਾਲਾਂ ਤੋਂ ਲਟਕੀਆਂ ਸੀ, ਉਹ ਮਨਾਈਆਂ ਸੀ। ਔਰ ਅੱਜ ਵੀ ਅਸੀਂ ਡੱਲੇਵਾਲ ਸਾਹਿਬ ਨਾਲ ਜੁੜੇ। ਮੈਂ ਪਿਛਲੇ ਅੰਦੋਲਨ 'ਚ ਮੈਂ ਪੈਂਤੀ ਸਾਲ ਫੌਜ 'ਚ ਰਿਹਾ। ਪਿਛਲੇ ਅੰਦੋਲਨ 'ਚ ਜਦੋਂ ਉੱਨੀ ਵੀਹ ਇੱਕੀ ਵਾਲਾ ਅੰਦੋਲਨ ਚੱਲਿਆ, ਉਦੋਂ ਹੀ ਮੈਂ ਜ਼ਿਆਦਾ ਐਕਟਿਵ ਹੋਇਆ। ਉਹ ਕਿਉਂ ਐਕਟਿਵ ਹੋਇਆ ਕਿ ਸਾਡੇ ਪਰਿਵਾਰ ਦੀ ਇੱਕ ਮਨਸ਼ਾ ਹੁੰਦੀ ਸੇਵਾ ਕਰਨ ਦੀ, ਉਹ ਸਮਾਜ ਦੀ ਕਰ ਲਓ, ਕਿਸੇ ਗਰੀਬਾਂ ਦੀ ਕਰ ਲਓ, ਕਿਤੇ ਕਰ ਲਓ। ਉਹ ਮੈਨੂੰ ਆਪਣੇ ਦਾਦੇ ਪੜਦਾਦੇ ਤੋਂ ਗੁੜ੍ਹਤੀ 'ਚ ਮਿਲੀ ਆ, ਆਪਣੇ ਬਾਪ ਤੋਂ ਮਿਲੀ ਆ। ਉਹਨੂੰ ਅੱਗੇ ਵਧਾਉਂਦੇ ਹੋਏ ਜਾਂ ਆਪਣੇ ਆਪਾਂ ਕਹਿ ਦਈਏ ਆਪਣੇ ਗੁਰੂਆਂ ਪੀਰਾਂ ਦੀ ਜਿਹੜੀ ਸਿੱਖਿਆ ਉਹਨੂੰ ਵਧਾਉਂਦੇ ਹੋਏ ਆਪਾਂ ਇਹ ਸਮਾਜ ਵਾਸਤੇ, ਮੈਂ ਦੇਸ਼ ਵਾਸਤੇ ਸ਼ਹੀਦ ਹੋਣ ਵਾਸਤੇ ਗਿਆ ਸੀਗਾ। ਕੋਈ ਪਤਾ ਨਹੀਂ ਮੇਰੇ ਕਿੰਨੇ ਵੀਰ ਸ਼ਹੀਦ ਹੁੰਦੇ ਨੇ ਬਾਰਡਰਾਂ ਤੇ, ਰੋਜ਼ ਡੈੱਡ ਬੋਡੀ ਆਉਂਦੀ ਆ। ਮੇਰੀ ਵੀ ਆ ਸਕਦੀ ਸੀ, ਲੇਕਿਨ ਹੋ ਸਕਦਾ ਪਰਮਾਤਮਾ ਨੂੰ ਇਹ ਮਨਜ਼ੂਰ ਸੀਗਾ ਕਿ ਮੈਂ ਆਪਣੇ ਸਮਾਜ ਵਾਸਤੇ ਲੜਾਂ, ਆਪਣੇ ਸਮਾਜ ਦੇ ਹੱਕਾਂ ਲਈ ਲੜਾਂ। ਸਰਕਾਰ ਨੇ ਸਾਨੂੰ ਚੁੱਕਿਆ, ਹਸਪਤਾਲ ਸੁੱਟਿਆ, ਗ੍ਰਿਫਤਾਰ ਕਰ ਲਿਆ, ਅਸੀਂ ਪਾਣੀ ਤੱਕ ਛੱਡਤਾ। ਫਿਰ ਅਸੀਂ ਪੰਜਾਂ ਨੇ ਪਾਣੀ ਛੱਡਤਾ ਸੀ, ਫਿਰ ਸਰਕਾਰ ਦੌੜੀ ਹੋਈ ਆਈ ਸੀਗੀ। ਔਰ ਹੁਣ ਵੀ ਇਹੀ ਆ ਕਿ ਸਾਡੀ ਜਿਹੜੀ ਆ ਇਹ ਸਰਕਾਰ ਦਾ ਕੰਮ ਆ ਕਿ ਕਦੋਂ ਉਹਨੇ ਝੁਕਣਾ, ਸਾਡਾ ਕੰਮ ਆ ਆਪਣਾ ਅੰਦੋਲਨ ਨੂੰ ਜਾਰੀ ਰੱਖਣਾ।
ਇਸ ਤਰੀਕੇ ਰਾਤ ਪੁਲਿਸ ਅਧਿਕਾਰੀ ਇੱਥੇ ਪਹੁੰਚੇ, ਦੁਬਾਰਾ ਵੀ ਆ ਸਕਦੇ ਨੇ, ਕਿਉਂਕਿ ਹੁਣ ਤੁਸੀਂ ਮਰਨ ਵਰਤ ਤੇ ਬੈਠੇ ਹੋ, ਤੁਹਾਨੂੰ ਵੀ ਲਿਜਾ ਸਕਦੇ ਨੇ। ਉਸ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਤੁਸੀਂ ਕਿਸਾਨਾਂ ਨੇ ਆਪਣੇ ਤੋਂ?
ਦੇਖੋ, ਇਹ ਹੁਣ ਜਿਹੜਾ ਸਾਰਾ ਪ੍ਰਬੰਧ ਆ, ਇਹ ਸੰਗਤ ਜਿਹੜੀ ਸਾਹਮਣੇ ਆ ਨਾ, ਇਹ ਉਹਦਾ ਮੈਂ ਆਪਣੇ ਆਪ ਨੂੰ ਜਿਹੜਾ ਵਾ ਨਸ਼ਾ ਇਹਨਾਂ ਦੇ ਹਵਾਲੇ ਕਰਤਾ। ਇਹਨਾਂ ਮੈਨੂੰ ਪੁਲਿਸ ਨੂੰ ਚੁਕਾਉਣਾ ਵਾ ਜਾਂ ਇਹਨਾਂ ਮੇਰੀ ਰੱਖਿਆ ਕਰਨੀ ਆ, ਇਹ ਸਾਰਾ ਕੁਝ ਇਹਨਾਂ ਦੇ ਹੱਥ ਵਿੱਚ ਆ। ਮੈਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਦਾਅ ਤੇ ਲਾਤੀ ਆ ਆਪਣੇ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ। ਔਰ ਇਹ ਮੈਨੂੰ ਇੱਥੇ ਰੱਖਣਾ ਵਾ ਜਾਂ ਮੈਨੂੰ ਪੁਲਿਸ ਨੇ ਚੁਕਾਉਣਾ ਵਾ, ਉਹ ਇਹਨਾਂ ਦੇ ਹੱਥ 'ਚ ਆਉਣਾ।
ਜਦੋਂ ਬੰਦਾ ਕੋਈ ਜ਼ਿੰਦਗੀ ਦਾਅ ਤੇ ਲਾਉਂਦਾ, ਬਹੁਤ ਸੋਚਣੀ ਪੈ ਜਾਂਦਾ, ਪਰ ਚਿਹਰੇ ਤੇ ਹਜੇ ਵੀ ਚੜ੍ਹਦੀ ਕਲਾ ਦਿਖ ਰਹੀ ਹੈ। ਚੜ੍ਹਦੀ ਕਲਾ ਦਾ ਰਾਜ ਕੀ?
ਤੁਸੀਂ ਸਿਰ ਤੇ ਪੱਗ ਬੱਧੀ ਦੇਖ ਲਓ, ਸਾਡੇ ਬਾਬੇ ਨਾਨਕ ਤੋਂ ਲੈ ਕੇ ਸਾਡੇ ਦਸਾਂ ਗੁਰੂਆਂ ਦਾ, ਗਾਂਹ ਸਾਡੇ ਅੱਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖ ਲਓ, ਸਾਡੇ ਸਿੰਘਾਂ ਦੀਆਂ ਕੁਰਬਾਨੀਆਂ ਦੇਖ ਲਓ। ਇਹ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਦਵਾਈਆਂ ਨੇ, ਔਰ ਅਗਰ ਆਪਾਂ ਉਹਦੀ ਰੱਖਿਆ ਨਹੀਂ ਕਰ ਸਕੇ ਤੇ ਆਪਾਂ ਉਹਨਾਂ ਦੇ ਵਾਰਸ ਕਾਹਦੇ ਹਾਂ? ਸੋ ਅਸੀਂ ਜਦੋਂ ਉਹ ਸੁਣਦੇ, ਕਵਿਤਾਵਾਂ ਪੜ੍ਹਦੇ ਹੁੰਦੇ ਛੋਟੇ ਹੁੰਦੇ, ਛੋਟੇ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ ਜਾਂ ਮਾਤਾ ਗੁਜਰੀ ਦੀਆਂ ਠੰਡੇ ਬੁਰਜ ਦੇ ਵਿੱਚ, ਤੇ ਉਦੋਂ ਇਹ ਸੋਚੀਦਾ ਵੀ ਯਾਰ ਉਹਨਾਂ ਨੇ ਆਪਣੇ ਚਾਰ ਲਾਲ ਗਵਾ ਤੇ ਆਪਣਾ ਸਾਰਾ ਪਰਿਵਾਰ ਸਾਡੇ ਤੋਂ ਵਾਰਤਾ ਇਸ ਸਮਾਜ ਨੂੰ ਬਚਾਉਣ ਵਾਸਤੇ। ਇਹ ਸਾਡੇ ਗੁਰੂਆਂ ਪੀਰਾਂ ਬਦੌਲਤ ਦੀ ਬਦੌਲਤ ਆ, ਸਾਡੇ ਵੱਡਿਆਂ ਵਡੇਰਿਆਂ ਦੀ ਬਦੌਲਤ ਆ।
ਘਰੇ ਗੱਲ ਹੋਈ ਜਦੋਂ ਮਰਨ ਵਰਤ ਤੇ ਬੈਠਣਾ ਸੀਗਾ, ਉਸ ਤੋਂ ਬਾਅਦ ਘਰੇ ਗੱਲ ਹੋਈ ਕਿ ਮੈਂ ਅੱਜ ਮਰਨ ਵਰਤ ਤੇ ਬੈਠਣਾ?
ਆਹ ਮੇਰੇ ਇੱਕ ਘੰਟਾ ਪਹਿਲਾਂ ਮੇਰੀ ਮੇਰੇ ਬ੍ਰਦਰ ਨਾਲ ਗੱਲਬਾਤ ਹੋਈ ਆ, ਕਿਉਂਕਿ ਉਹ ਵੀ ਡਿਪਾਰਟਮੈਂਟ ਦੇ ਵਿੱਚ ਆ, ਪੁਲਿਸ ਦੇ ਵਿੱਚ ਆ, ਤੇ ਪੁਲਿਸ ਕਈ ਤਰੀਕੇ ਵਰਤਦੀ ਹੁੰਦੀ ਆ ਵੀ ਯਾਰ ਸਮਝਾਓ ਉਹਨੂੰ, ਇਹ ਕਰੋ, ਇਹ ਕਰੋ। ਲੇਕਿਨ ਮੇਰੇ ਘਰ ਕਾਫੀ ਦਿਨ ਪਹਿਲਾਂ ਤੋਂ ਪਤਾ ਸੀਗਾ ਕਿ ਮੈਂ ਡਿਸੀਜਨ ਲੈ ਚੁੱਕਾ ਵਾਂ, ਲੇਕਿਨ ਅੱਜ ਬੈਠਣਾ ਪਊਗਾ, ਇਹ ਡਿਸੀਜਨ ਅੱਜ ਸਵੇਰੇ ਪਤਾ ਲੱਗਾ ਜਦੋਂ ਡੱਲੇਵਾਲ ਸਾਹਿਬ ਚੁੱਕ ਲਿਆ। ਅਦਰਵਾਈਜ਼ ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਵੀ ਇਹ ਦੂਜਾ ਨੰਬਰ ਜਿਹੜਾ ਵਾ ਸਾਡੇ ਮੇਰੇ ਭਰਾ ਦਾ ਵਾ ਜਾਂ ਮੇਰੇ ਵੱਡੇ ਨੂੰ ਪਤਾ, ਮੇਰੇ ਪਿਤਾ ਦਾ ਵਾ, ਕੋਈ ਇਹਦੇ 'ਚ ਉਹਨਾਂ ਨੂੰ ਕੋਈ ਲੱਗਦਾ ਨਹੀਂ ਮੈਨੂੰ ਕੋਈ ਡਾਊਟ ਸੀਗਾ।